ਬੀ ਏ ਸਮੈਸਟਰ ਵਨ ਪੰਜਾਬੀ ਲਾਜ਼ਮੀ ਦੀ ਅੱਜ ਆਪਾਂ ਅੱਠਵੀਂ ਕਹਾਣੀ ਕਰਨ ਜਾ ਰਹੇ ਹਾਂ, ਖੱਬਲ। ਇਹ ਜੋ ਕਹਾਣੀ ਹੈ ਪ੍ਰਸਿੱਧ ਕਹਾਣੀਕਾਰ ਕੁਲਵੰਤ ਸਿੰਘ ਵਿਰਕ ਜੀ ਦੀ ਲਿਖੀ ਹੋਈ ਹੈ ਅਤੇ ਇਸ ਕਹਾਣੀ ਦੇ ਵਿੱਚ ਉਹਨਾਂ ਨੇ ਆਪਣੇ ਜੀਵਨ, ਉਹਨਾਂ ਦੇ ਜੀਵਨ ਦੇ ਵਿੱਚ ਕਹਿੰਦੇ ਇੱਕ ਘਟਨਾ ਵਾਪਰੀ ਸੀ, ਉਹਦੇ ਨਾਲ ਹੀ ਸੰਬੰਧਿਤ ਹੈ। ਇਹ ਘਟਨਾ ਕਹਿੰਦੇ ਉਦੋਂ ਵਾਪਰੀ ਸੀ ਜਦੋਂ ਮਤਲਬ ਭਾਰਤ ਅਤੇ ਪਾਕਿਸਤਾਨ ਦੀ ਵੰਡ ਤੋਂ ਬਾਅਦ ਆਪਣੀ ਇੰਡੀਅਨ ਗਵਰਨਮੈਂਟ ਨੇ ਪਾਕਿਸਤਾਨ ਦੇ ਵਿੱਚ ਲਾਇਨਜ਼ ਅਫਸਰ ਬਣ ਕੇ ਗਿਆ ਜਦੋਂ ਕੁਲਵੰਤ ਸਿੰਘ ਵਿਰਕ, ਅਤੇ ਉਸਦੇ ਜਿੰਮੇ ਮਤਲਬ ਉਹਨੂੰ ਕੀ ਕੰਮ ਦਿੱਤਾ ਗਿਆ ਕਿ ਜੋ ਪਾਕਿਸਤਾਨ ਦੇ ਵਿੱਚ ਰਹਿ ਰਹੀਆਂ ਉਧਾਲੀਆਂ ਇਸਤਰੀਆਂ ਹੈ ਨਾ, ਅਤੇ ਉਹਨਾਂ ਨੂੰ ਭਾਰਤ ਪਹੁੰਚਾਉਣ ਦਾ ਜਿਹੜਾ ਕੰਮ ਹੈ ਉਹ ਸੌਂਪਿਆ ਗਿਆ। ਇਸ ਕਹਾਣੀ ਦਾ ਜੋ ਵਿਸ਼ਾ ਵਸਤੂ ਹੈ ਕਿ ਪਾਕਿਸਤਾਨ ਜਦੋਂ ਬਣਿਆ ਤਾਂ ਉਸ ਟਾਈਮ ਦੇ ਘੱਲੂਘਾਰੇ ਦੀ ਦੁਖਾਂਤਕ ਝਾਕੀ ਝਾਕੀ ਹੈ। ਲੋਕਾਂ ਦੇ ਕਹਿੰਦੇ ਜਿਹੜੇ ਘਰੇਲੂ ਸਮਾਨ ਸੀ ਉਹ ਥਾਣਿਆਂ ਦੇ ਵਿੱਚ ਜਮ੍ਹਾਂ ਹੋਏ ਪਏ ਸੀ। ਸ਼ਰਨਾਰਥੀਆਂ ਦਾ ਮਾਰੇ ਮਾਰੇ ਫਿਰਨਾ, ਨਹਿਰਾਂ ਦੇ ਵਿੱਚ ਲੱਖਾਂ ਲੋਕ ਰੁੜੇ ਆਉਂਦੇ ਨੇ। ਕੁਝ ਥਾਵਾਂ 'ਤੇ ਕੱਚੀਆਂ ਅਲੋਟਮੈਂਟਾਂ ਦੇ ਆਸਰੇ ਚਹਿਲ ਪਹਿਲ ਸ਼ੁਰੂ ਹੋਈ ਜਾਂਦੀ ਹੈ। ਲਾਇਨਜ਼ ਅਫਸਰ ਦਾ ਭਾਰਤੀ ਫੌਜ ਅਤੇ ਪੁਲਿਸ ਦੀ ਸਹਾਇਤਾ ਨਾਲ ਪਾਕਿਸਤਾਨ ਦੇ ਵਿੱਚ ਜੋ ਹਿੰਦੂ ਇਸਤਰੀਆਂ ਅਤੇ ਜਬਰੀ ਮੁਸਲਮਾਨ ਜਿਹੜੇ ਬਣਾਏ ਗਏ ਟੱਬਰਾਂ ਨੂੰ ਭਾਰਤ ਵਾਪਸ ਮਤਲਬ ਪਹੁੰਚਾਉਣ ਦਾ ਪ੍ਰਬੰਧ ਕਰਨਾ ਅਤੇ ਅਤਿਅੰਤ ਜਿਹੜੀਆਂ ਨੇ ਦਰਦਨਾਕ ਝਾਕੀਆਂ ਦੇਖਣਾ। ਪਾਕਿਸਤਾਨ ਬਣਨ ਦੇ ਦੁਖਾਂਤਕ ਘੱਲੂਘਾਰੇ ਨਾਲ ਸੰਬੰਧਿਤ ਘਟਨਾਵਾਂ ਜਿਹੜੀਆਂ ਨੇ ਪੇਸ਼ ਕਰਨਾ, ਇਹੀ ਕਹਾਣੀ ਦਾ ਜਿਹੜਾ ਹੈ ਮੁੱਖ ਵਿਸ਼ਾ ਹੈ। ਕਹਾਣੀ ਦੇ ਵਿੱਚ ਕਹਾਣੀਕਾਰ ਇਹ ਦ੍ਰਿਸ਼ਟੀਕੋਣ ਪੇਸ਼ ਕਰਦਾ ਹੈ ਕਿ ਦੁਨੀਆ ਉੱਪਰ ਭਾਵੇਂ ਕਹਿੰਦੇ ਜ਼ੁਲਮ ਅਤੇ ਮਾਰ ਧਾੜ ਕਿੰਨੇ ਝੱਖੜ ਝੁੱਲ ਜਾਣ, ਕਿੰਨੀ ਹੇਠਲੀ ਉੱਤੇ ਆ ਜਾਵੇ, ਕਿੰਨਾ ਉਜਾੜਾ ਮੱਚ ਜਾਵੇ, ਪਰ ਜੀਵਨ ਜਿਹੜਾ ਸਦਾ ਚੱਲਦਾ ਰਹਿੰਦਾ ਹੈ। ਅਤੇ ਇਹ ਤੱਥ ਨੂੰ ਜਿਹੜਾ ਕਹਾਣੀਕਾਰ ਇੱਕ ਬੁੱਢੇ ਦੇ ਇਹਨਾਂ ਦ੍ਰਿਸ਼ਟਾਂਤਕ ਸ਼ਬਦਾਂ ਰਾਹੀਂ ਮਤਲਬ ਪ੍ਰਗਟ ਕਰਦਾ ਹੈ, ਜੋ ਉਸਨੂੰ ਕਹਿੰਦੇ ਆਪਣੇ ਗੱਭਰੂ ਪੁੱਤਰ ਨੂੰ ਆਖੇ ਸੀ, ਆ ਵੇਖਾਂ ਖੱਬਲ ਹੁੰਦਾ ਏ ਪੈਲੀ ਵਿੱਚ, ਜਦੋਂ ਵਾਹੀਦੀ ਹੈ ਕੋਈ ਫਰਕ ਨਹੀਂ ਕਰੀਦਾ ਉਹਦੇ ਨਾਲ, ਸਾਰਾ ਜੁੜ ਪੁੱਟ ਪੁੱਟ ਕੇ ਪੈਲੀਓਂ ਬਾਹਰ ਸੁੱਟੀਦਾ ਏ, ਪਰ ਦਸਾਂ ਦਿਨਾਂ ਮਗਰੋਂ ਫਿਰ ਕੋਈ ਨਾ ਕੋਈ ਤਿੜ ਫਾਉਂਦੀ ਫੁੱਟ ਆਉਂਦੀ ਹੈ ਅਤੇ ਮਹੀਨੇ ਮਗਰੋਂ ਇਸ ਤਰ੍ਹਾਂ ਜਾਪਦਾ ਜਿਵੇਂ ਪੈਲੀ ਕਦੀ ਕਿਸੇ ਨੇ ਵਾਹੀ ਹੀ ਨਹੀਂ ਹੁੰਦੀ। ਅਤੇ ਇਹ ਜਿਹੜੇ ਸ਼ਬਦ ਨੇ ਕਹਾਣੀਕਾਰ ਨੂੰ ਬਹੁਤ ਮਤਲਬ ਬਿਲਕੁਲ ਐਜ਼ it is situation ਦੇ ਨਾਲ ਮਿਲ ਰਹੇ ਹੁੰਦੇ ਨੇ ਅਤੇ ਬੁੱਢੇ ਦੇ ਜਿਹੜੇ ਸ਼ਬਦ ਨੇ ਕਹਾਣੀਕਾਰ ਨੂੰ ਉਦੋਂ ਇੰਨ ਬਿੰਨ ਸੱਚ ਹੁੰਦੇ ਦਿਖਾਈ ਦਿੰਦੇ ਨੇ, ਜਦੋਂ ਮਧੋਲੀ ਹੋਈ ਬਿਮਾਰ ਪਈ ਬੇਵਸ ਇਸਤਰੀ ਜਿਹੜੀ ਹੈ ਇੱਕ ਕਹਾਣੀਕਾਰ ਨੂੰ ਕਹਿੰਦੀ ਹੈ, ਤੂੰ ਮੇਰਾ ਸਿੱਖ ਭਰਾ ਏ, ਮੈਂ ਵੀ ਕਦੇ ਸਿੱਖ ਹੁੰਦੀ ਸੀ, ਪਰ ਕਹਿੰਦੀ ਹੁਣ ਮੈਂ ਮੁਸਲਮਾਨ ਹੋ ਗਈ ਹਾਂ, ਮੇਰੀ ਇੱਕ ਨਨਾਣ ਹੈ ਨਿੱਕੀ ਜਿਹੀ, ਰੁੜ ਗਈ, ਗਿਆਰਾਂ ਚੱਕ ਵਾਲੇ ਲੈ ਗਏ, ਅਤੇ ਮੈਂ ਉਹਦੀ ਭਰਜਾਈ, ਵੱਡੀ ਭਰਜਾਈ ਹਾਂ, ਮੈਂ ਉਹਨੂੰ ਹੱਥ ਪਾ ਲਿਆ ਏ, ਮਾਂ ਬਰੋਬਰ ਆ, ਮੇਰੇ ਕੋਲ ਉਹ ਆਵੇਗੀ, ਮੈਂ ਆਪਣੇ ਹੱਥੀਂ ਉਸਨੂੰ ਕਿਸੇ ਲੜ ਲਾਵਾਂਗੀ, ਮੇਰੀ ਸਾਂਝ ਵਧੇਗੀ, ਮੇਰੀ ਬਾਹਾਂ ਬੰਨਣਗੀਆਂ, ਮੈਂ ਕਿਸੇ ਨੂੰ ਆਪਣਾ ਆਪ ਮਤਲਬ ਆਖਣ ਵਾਲੀ ਬਣ ਜਾਵਾਂਗੀ। ਅਤੇ ਉਸ ਟਾਈਮ ਦੇ ਉੱਤੇ ਮਤਲਬ ਕਿਸ ਤਰ੍ਹਾਂ ਜਬਰੀ ਹੈ ਨਾ ਮੁਸਲਮਾਨ ਬਣਾਇਆ ਗਿਆ ਸੀ ਹਿੰਦੂ ਪਰਿਵਾਰਾਂ ਨੂੰ। ਆਲੋਚਕ ਜਿਹੜਾ ਹੈ ਇਸਤਰੀ ਨੂੰ ਇਹਨਾਂ ਬੋਲਾਂ ਬਾਰੇ ਲਿਖਦੇ ਹਨ। ਇਹ ਬੋਲ ਕਹਿੰਦੇ ਇੱਕ ਪਾਸੇ ਧਰਮ ਦੇ ਨਾਂ ਹੇਠ ਹੋਈ ਇਨਸਾਨੀ ਬੇ ਰੁਮਤੀ ਦੀ ਦਰਦ ਅਤੇ ਚੀਸ ਨੇ, ਦੂਸਰੇ ਪਾਸੇ ਜਿਹੜਾ ਮਨੁੱਖ ਦੀ ਸਦੀਵੀ ਪਰਬਲ ਰੁਚੀ ਦਾ ਮੂੰਹ ਜ਼ੋਰ ਪ੍ਰਗਟਾਵਾ ਨੇ। ਜੀਨ ਥੀਨ ਦੀ ਇਹ ਜਿਹੜੀ ਰੁਚੀ ਹੈ ਜੋ ਧਰਮਾਂ ਜਾਤਾਂ ਦੇ ਓਢਣ ਤੋਂ ਕਿਤੇ ਵਧੇਰੇ ਤਾਕਤਵਰ ਹੈ ਅਤੇ ਕਹਾਣੀ ਜਿਹੜੇ ਬਹੁਤ ਹੀ ਖੂਬਸੂਰਤ ਅੰਦਾਜ਼ ਦੇ ਵਿੱਚ ਜੋ ਮਨੁੱਖੀ ਅਸਤਿਤਵ ਜਦੋਂ ਸੰਕਟ ਅਤੇ ਇਸ ਸੰਕਟ ਦੇ ਨਿਆਰੇ ਜੋ ਮਾਨਵੀ ਬਦਲ ਦਾ ਪ੍ਰਗਟਾਵਾ ਕਰਦੀ ਹੈ ਅਤੇ ਵਿਸ਼ਾ ਇਤਿਹਾਸਿਕ ਵੀ ਹੈ, ਮਨੋਵਿਗਿਆਨਿਕ ਵੀ ਹੈ। ਬਹੁਤ ਹੀ ਦੁਖਾਂਤਕ ਕਥਾਨਕ ਉਸਾਰ ਕੇ ਦੁਖਾਂਤਕ ਯਥਾਰਥਕ ਪਾਤਰਾਂ ਦੇ ਰਾਹੀਂ ਪੇਸ਼ ਕੀਤਾ ਹੈ ਅਤੇ ਅੰਤ ਬਹੁਤ ਹੀ ਢੁੰਬਵਾਂ, ਸੁਝਾਊ ਅਤੇ ਚਿਰ ਸਥਾਈ ਪ ਪ੍ਰਭਾਵ ਵਾਲਾ ਹੈ। ਅਤੇ ਇਸ ਤਰ੍ਹਾਂ ਇਹ ਹੈਗਾ ਸੀ ਕ ਮਤਲਬ ਕਿ ਇੱਕ ਕਹਾਣੀ ਜਿਹੜੀ ਆ ਉਹ ਕਹਾਣੀਕਾਰ ਦੇ ਨਾਲ ਖੁਦ ਵਾਪਰੀ ਹੋਈ ਹੈ। ਲਾਇਨਜ਼ ਅਫਸਰ ਬਣ ਕੇ ਉਹ ਜਾਂਦਾ ਹੈ ਪਾਕਿਸਤਾਨ ਅਤੇ ਉਹਨੂੰ ਕੰਮ ਸੌਂਪਿਆ ਗਿਆ ਕਿ ਜੋ ਉੱਥੇ ਇਸਤਰੀਆਂ ਨੂੰ ਉਹਨਾਂ ਨੂੰ ਭਾਰਤ ਵਾਪਸ ਪਹੁੰਚਾਉਣਾ ਹੈ। ਅਤੇ ਕਿਸ ਤਰ੍ਹਾਂ ਉਹ ਦੱਸਦਾ ਕਿ ਕਿਸ ਦਾ ਸਮਾਨ ਥਾਣੇ 'ਚ ਪਿਆ, ਲੱਖਾਂ ਲੋਕ ਰੁੜੇ ਆ ਰਹੇ ਨੇ, ਸ਼ਰਨਾਰਥੀ ਮਾਰੇ ਮਾਰੇ ਫਿਰ ਰਹੇ ਨੇ। ਅਤੇ ਇਸ ਤਰ੍ਹਾਂ ਉਹਨੂੰ ਇੱਕ ਬੁੱਢੇ ਦੇ ਜੋ ਗੱਭਰੂ ਪੁੱਤਰ ਨੂੰ ਕਹੇ ਗਏ ਬੋਲ ਜਿਹੜੇ ਨੇ ਉਹ ਇਨ ਬਿਨ ਸੱਚਾਈ ਮਤਲਬ ਹੁੰਦੇ ਦਿਖਦੇ ਨੇ, ਜਦ ਉਹ ਇੱਕ ਬੇਵਸ ਇਸਤਰੀ ਨੂੰ ਕਹਿੰਦੇ ਹੋਏ ਸੁਣਦਾ ਹੈ। ਅਤੇ ਇਸ ਤਰ੍ਹਾਂ ਜੋ ਕਹਾਣੀ ਦਾ ਵਿਸ਼ਾ ਕਾਫੀ ਯਥਾਰਥਕਵਾਦੀ ਹੈ। ਅਤੇ ਮਿਲਦੇ ਹਾਂ ਆਪਾਂ ਅਗਲੀ ਕਹਾਣੀ ਦੇ ਨਾਲ। ਇਸ ਵੀਡੀਓ ਨੂੰ ਵੀ ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।